ਅਕਾਲ ਫਿਲਮ ਰੋਕਣ ਪਹੁੰਚਿਆ ਨਿਹੰਗ ਸਿੰਘ ਜਥੇਬੰਦੀਆਂ ਪੁਲਿਸ ਨਾਲ ਹੋਈ ਬੈਸ ਮੌਕੇ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਫਿਲਮ ਬੰਦ ਪਈ ਹੈ ਫਿਲਮ ਚੱਲਦੀ ਸੀ ਇਹਨੇ ਬੰਦੇ ਭਜਾਏ ਆ ਬੜਾ ਬੜਾ ਬੋਰਡ ਚੱਕਿਆ ਸਾਡੇ ਗਿਆ ਤੇ ਸੁਣੋ ਸੁਣੋ ਫਿਲਮ ਚੱਲਦੀ ਹੈ ਇੱਕ ਗਨਵੇਟ ਕਰ ਲੋ ਤੇ ਬੰਨੀ ਆ ਸਾਡੇ ਤੇ ਬੋਰਡ ਤੁਹਾਡੇ ਸਾਹਮਣੇ ਓ ਯਾਰ ਦੱਸ ਤੁਹਾਨੂੰ ਕਿ ਉਹਥੇ ਆ ਰਹੇ ਆ ਅਸੀਂ ਜੀ ਇੱਕ ਘੰਟਾ ਬੈਠੇ ਰਹੇ ਅਸੀਂ ਅਸੀਂ ਇੱਕ ਘੰਟਾ ਬੈਠੇ ਰਹੇ ਜੀ ਪਿੱਛੇ ਜਿਦੇ ਕੋਈ ਗੱਲ ਕਲੀਅਰ ਨਹੀਂ ਹੋ ਜੀ ਫਿਲਮ ਚਲਾ ਵੀ ਨਹੀਂ ਨਾ ਸਕਦੇ ਫਿਰ ਇਹ ਤੂੰ ਆਪਣੀ ਗੱਲ ਹੀ ਨਹੀਂ ਕੋਈ ਕਲੀਅਰ ਫਿਲਮ ਚਲਾ ਵੀ ਨਹੀਂ ਸਕਦੇ ਫਿਰ ਇਹ ਕਹਿੰਦੇ ਫਿਲਮ ਕਿਵੇਂ ਚਲਾਈ ਆਂ ਆਪਾਂ ਜਿਹੜਾ ਲੀਗਲੀ ਹੈਗਾ ਯਾਰ ਉਹਨੂੰ ਆਪਾਂ ਡਾਕਟਰ ਤੇ ਲੀਗਲੀ ਇਹਨਾਂ ਤੇ ਵੀ ਕਰੋ ਨਾ ਇਹਨਾਂ ਨੇ ਫਿਲਮ ਚਲਾਈ ਕਿਉਂ ਆ ਵੀ ਕੰਪਲੇਂਟ ਦੇ ਰਹੇ ਉਹਦੇ ਉੱਤੇ ਜੋ ਲੀਗਲ ਪੈਸਾ ਇਹ ਤੁਸਾਨੂੰ ਉੱਤੇ ਭੇਜ ਕੇ ਪਿੱਛੇ ਫਿਲਮ ਚਲਵਾਤੀ ਭੇਜ ਕੇ ਕਿਉਂ ਪਿੱਛੇ ਫਿਲਮ ਚਲਾਉਣੀ ਮੈਂ ਇਹ ਦੱਸ ਕੋਈ ਉਹ ਥੋੜੀ ਹੈਗਾ ਕਿ ਤੁਹਾਨੂੰ ਭੇਜ ਕੇ ਖਾਲੀ ਕਰਕੇ ਇਹ ਇਹ ਬੇਮੌਲਾ ਜੀ ਇੱਥੇ ਅਕਾਲ ਫਿਲਮ ਜਿਹੜੀ ਬਣਾਈ ਗਈ ਹੈ ਇੱਕ ਜਿਹੜੀ ਸਿੱਖ ਰਵੈਤਾਂ ਦੇ ਬਿਲਕੁਲ ਹੀ ਅਨਕੂਲ ਨਹੀਂ ਹੈ ਕਿਉਂਕਿ ਸਿੱਖੀ ਦੇ ਵਿੱਚ ਕਿਸੇ ਵੀ ਕਿਰਦਾਰ ਨੂੰ ਨਿਭਾਇਆ ਨਹੀਂ ਜਾ ਸਕਦਾ ਦ੍ਰਿਸ਼ ਨਹੀਂ ਬਣਾਇਆ ਜਾ ਸਕਦਾ ਕੋਈ ਫਿਲਮ ਨਹੀਂ ਬਣਾਈ ਜਾ ਸਕਦੀ ਸਿੱਖਾਂ ਦੇ ਕਿਰਦਾਰ ਦੇ ਉੱਤੇ ਕਿਸੇ ਕੋਈ ਵੀ ਇਤਿਹਾਸਕ ਫਿਲਮ ਨਹੀਂ ਬਣ ਸਕਦੀ ਇਹਦੇ ਵਿੱਚ ਜੋ ਇਹਦੇ ਵਿੱਚ ਕਿਰਦਾਰ ਨੇ ਉਹਨਾਂ ਨੇ ਸਾਰਾ ਕੁਝ ਬਾਣਾ ਵੀ ਉਹ ਸਾਰਾ ਕੁਝ ਧਾਰਨ ਕਰਕੇ ਉਹਨਾਂ ਰਵੈਤਾਂ ਨੂੰ ਇੱਕ ਸੱਟ ਮਾਰੀ ਆ ਜਿਹੜੇ ਸਿੱਖ ਭਾਵਨਾ ਨੂੰ ਉਹਨੂੰ ਠੇਸ ਪਹਾਈ ਆ ਜੀ ਹਾਂ ਸਰ ਅੰਦਰ ਫਿਲਮ ਚੱਲਦੀ ਸੀ ਜਦੋਂ ਅਸੀਂ ਗਏ ਆ ਜੀ ਉਦੋਂ ਬੈਨਰ ਜਾ ਕੇ ਉਹ ਭੱਜੇ ਨੇ ਤੇ ਅੰਦਰ ਫਿਲਮ ਚੱਲ ਰਹੀ ਸੀ ਪ੍ਰਸ਼ਾਸਨ ਨੇ ਸਾਨੂੰ ਧੋਖੇ ਚ ਰੱਖਿਆ ਇਹ ਸਾਨੂੰ ਦੋ ਦਿਨ ਦੇ ਕਹਿ ਰਿਹਾ ਕਿ ਫਿਲਮ ਬੰਦ ਆ ਬੰਦ ਆ ਸਵੇਰੇ ਦੇ ਸਾਨੂੰ ਇਹਨਾਂ ਨੇ ਇੱਕ ਸਾਈਡ ਤੇ ਬਟਾਇਆ ਹੋਇਆ ਕਿ ਤੁਸੀਂ ਸਾਨੂੰ ਲੈ ਕੇ ਦੇ ਦਿਓ ਫਿਲਮ ਬੰਦ ਆ ਉਧਰ ਸਾਨੂੰ ਭੇਜ ਕੇ ਇਹਨਾਂ ਨੇ ਪਿੱਛੇ ਪੁਲਿਸ ਲਾ ਕੇ ਦੇਖੋ ਕਿੰਨੀ ਪੁਲਿਸ ਖੜੀ ਆ ਅੰਦਰ ਫਿਲਮ ਚਲਵਾਤੀ ਬਿਲਕੁਲ ਜੀ ਅਸੀਂ ਫਿਲਮ ਨਹੀਂ ਚੱਲਣ ਦੇਣੀ ਲੁਧਿਆਣਾ ਦੇ ਵਿੱਚ ਅਸੀਂ ਫਿਲਮ ਪੂਰੇ ਪੰਜਾਬ ਦੇ ਵਿੱਚ ਇਹਦਾ ਪ੍ਰੋਟੈਸਟ ਹੋ ਰਿਹਾ ਬੰਦ ਕਰਾ ਰਹੇ ਇੱਥੇ ਵੀ ਅਸੀਂ ਫਿਲਮਾਂ ਚੱਲਣ ਨਹੀਂ ਦੇਣੀ ਜੀ ਸਰ ਕੁਝ ਕੁ ਰੀਲਾਂ ਵਾਲੇ ਬੀਬੀਆਂ ਭੈਣਾ ਭਰਾ ਰੀਲਾਂ ਵਾਲੇ ਜਿਨ੍ਹਾਂ ਨੂੰ ਕੁਝ ਕਮਾਇਆ ਦੇ ਕੇ ਉਹਨਾਂ ਨੇ ਰਾਤ ਸਿਨਮਿਆਂ ਦੇ ਵਿੱਚ ਬਿਠਾ ਕੇ ਜਕਾਰੇ ਛਡਵਾ ਕੇ ਉਹ ਸਾਰੇ ਲੋਕਾਂ ਨੂੰ ਵੀਡੀਓ ਦਿਖਾ ਰਹੇ ਨੇ ਕਿ ਆਹ ਦੇਖੋ ਜੀ ਇਹਨਾਂ ਦੇ ਹੱਕ ਦੇ ਵਿੱਚ ਨੇ ਉਹਦੇ ਵਿੱਚ ਤਿੰਨ ਤਰ੍ਹਾਂ ਦੇ ਬੰਦੇ ਨੇ ਇੱਕ ਬੰਦੇ ਨੇ ਜਿਹੜੇ ਲਾਲਚੀ ਨੇ ਇੱਕ ਬੰਦੇ ਨੇ ਜਿਹੜੇ ਰੀਲਾਂ ਤੇ ਵਿਊ ਵਾਲੇ ਨੇ ਇੱਕ ਬੰਦੇ ਕੁਝ ਭਾਵਨਾ ਵਾਲੇ ਨੇ ਹੋ ਸਕਦਾ ਉਹਨਾਂ ਨੂੰ ਇਹਦੇ ਬਾਰੇ ਸਮਝ ਨਾ ਹੋਵੇ ਉਹ ਤਾਂ ਚਲੇ ਗਏ ਹੁਣ ਠੀਕ ਹੈ ਜੀ ਉਹ ਰੀਲਾਂ ਵਾਲੇ ਬੀਬੀਆਂ ਭੈਣਾ ਤੋਂ ਇਹਨਾਂ ਨੇ ਵੀਡੀਓ ਪਵਾ ਪਵਾ ਕੇ ਕਿ ਅਖੇ ਜੀ ਇਹ ਫਿਲਮ ਦੇ ਵਿੱਚ ਆਇਆ ਜੀ ਆਏ ਆ ਜਿਹੜੀਆਂ ਬੀਬੀਆਂ ਨੂੰ ਦਸਤਾਰਾ ਸੇ ਆਗੇ 30-30 ਸਾਲ ਦੇ ਵਿੱਚ ਨਹੀਂ ਪਤਾ ਲੱਗਿਆ ਕਿ ਗੁਰੂ ਸਾਹਿਬ ਕੀ ਕਹਿੰਦੇ ਨੇ ਉਹਨਾਂ ਨੂੰ ਤਿੰਨ ਦੋ ਘੰਟੇ ਦੀ ਫਿਲਮ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਸਿੱਖਿਆ ਮਿਲ ਗਈ ਆ ਮਾਮਲਾ ਇਹੀ ਆ ਕਿ ਜਿਹੜੀਆਂ ਸਿੱਖਾਂ ਦੇ ਕਿਰਦਾਰਾਂ ਤੇ ਫਿਲਮਾਂ ਬਣਨ ਰਹੀਆਂ ਨੇ ਇਹ ਬਣਨੀਆਂ ਨਹੀਂ ਚਾਹੀਦੀਆਂ ਕਿਉਂਕਿ ਕਾਰਨ ਇਹੀ ਆ ਕਿ ਇਹ ਫਿਲਮਾਂ ਨਾਲ ਜਿਹੜਾ ਸਿੱਖਾਂ ਦੀ ਸ਼ਖਸੀਅਤ ਨੂੰ ਬਹੁਤ ਟਾਹ ਲੱਗਦਾ ਪਿਆ ਤੁਸੀਂ ਜੇ ਚਲੋ ਮੈਂ ਤੁਹਾਡੇ ਮੁਰੇ ਆ ਆ ਗਿੱਪੀ ਗਰੇਵਾਲ ਤੁਸੀਂ ਦੇਖ ਸਕਦੇ ਹੋ ਆ ਗਿੱਪੀ ਗਰੇਵਾਲਾ ਤੇ ਦੂਜੇ ਪਾਸੇ ਇਹੀ ਗਿੱਪੀ ਗਰੇਵਾਲ ਆ ਵਾ ਤੁਹਾਨੂੰ ਲੱਗਦਾ ਕਿ ਸਿੱਖ ਕਦੇ ਇਹੋ ਜਿਹਾ ਹੋ ਸਕਦੇ ਨੇ ਇਹਨਾਂ ਨੇ ਬਾਣੇ ਦਾ ਰੂਪ ਬਗਾਰਤਾ ਜੀ ਗੱਲ ਇਹ ਹੈ ਕਿ ਇੱਕ ਪਾਸੇ ਇਹੀ ਗਿੱਪੀ ਗਰੇਵਾਲਾ ਜਿਹੜਾ ਆਪਦੇ ਗਾਣਿਆਂ 'ਚ ਬੀਬੀਆਂ ਨਚਾਉਂਦਾ ਪਿਆ ਵਾ ਤੇ ਉਹੀ ਗਿੱਪੀ ਗਰੇਵਾਲ ਅੱਜ ਸਿੱਖਾਂ ਦੇ ਕਿਰਦਾਰ ਨਿਵਾਉਂਦਾ ਪਿਆ ਸਾਡਾ ਵਿਰੋਧ ਇਹੀ ਆ ਕਿ ਇਹ ਜੇ ਬੰਦੇ ਸਿੱਖਾਂ ਦੇ ਕਿਰਦਾਰ ਨਿਭਾ ਨਹੀਂ ਸਕਦੇ ਤੇ ਸਿੱਖਾਂ ਤੇ ਕਦੇ ਫਿਲਮ ਹੀ ਨਹੀਂ ਬਣਨੀ ਚਾਹੀਦੀ ਸਿੱਖ ਆਪਦਾ ਇਤਿਹਾਸ ਪੜ੍ਹਨ ਦੇ ਸਿੱਖਾਂ ਕੋਲੇ ਆਪਦੇ ਗ੍ਰੰਥ ਆਪਦਾ ਇਤਿਹਾਸ ਪਿਆ ਸਿੱਖਾਂ ਕੋਲੇ ਆਪਦਾ ਕਿਤਾਬਾਂ ਪਈਆਂ ਨੇ ਤੁਸੀਂ ਉਹ ਪੜ੍ਹੋ ਜੇ ਤੁਹਾਨੂੰ ਸਾਡੇ ਕੋਲੇ ਗਰਤਾਮ ਨਹੀਂਗੇ ਸਾਡੇ ਕੋਲੇ ਸ਼ਹੀਦੀਆਂ ਸਥਾਨ ਨਹੀਂਗੇ ਸਾਡੇ ਕੋਲੇ ਕਾਪਰ ਹੀੜਾ ਫਤਿਹਗੜ੍ਹ ਸਾਹਿਬ ਹਰਮੰਦਰ ਸਾਹਿਬ ਅਨੰਦਪੁਰ ਸਾਹਿਬ ਤੇ ਦੰਦਮਾ ਸਾਹਿਬ ਸਾਡੇ ਆਪ ਦੇ ਸਥਾਨ ਨੇ ਤੁਸੀਂ ਉੱਥੇ ਜਾ ਕੇ ਆਪਦਾ ਇਤਿਹਾਸ ਪੜੋ ਸੁਣੋ ਤੇ ਜਰੂਰ ਸਿੱਖੀ ਵੱਲੋਂ ਮੋੜ ਜੇ ਤੁਹਾਨੂੰ ਲੱਗਦਾ ਕਿ ਫਿਲਮਾਂ ਹੀ ਸਿੱਖਾਂ ਦੇ ਇਤਿਹਾਸ ਨੂੰ ਸਿੱਖਾਂ ਨੂੰ ਬਚਾ ਸਕਦੀਆਂ ਨੇਗੀਆਂ ਤੇ ਫਿਰ ਤਾਂ ਇਹ ਬਹੁਤ ਪਹਿਲਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਫਿਰ ਤਾਂ ਇਹ ਜਿੰਨੇ ਸਾਡੇ ਵੱਡੇ ਵੱਡੇ ਗੁਰਮਖ ਪਿਆਰੇ ਨੇ ਫਿਰ ਉਹ ਫਿਲਮਾਂ 'ਚ ਹੁੰਦੇ ਇੱਕ ਆਪਣੀ ਅਕਾਲ ਮੂਵੀ ਰਿਲੀਜ਼ ਹੋਈ ਹੈ ਵੀ ਅਜੀ ਉਸ ਰਿਗਾਰਡਿੰਗ ਕੁਝ ਆਪਣੇ ਜਥੇਬੰਦੀਆਂ ਹੈਗੀਆਂ ਨੇ ਤੇ ਕੁਝ ਗ੍ਰੀਵੈਂਸਸ ਹੈਗੇ ਆ ਜੀ ਸੋ ਆਪਾਂ ਇਹਨਾਂ ਨਾਲੋਂ ਗੱਲਬਾਤ ਕਰਦੇ ਹਾਂ ਜੀ ਕਿ ਇਹੋ ਜੇ ਸਿੱਖਾਂ ਲੱਗੋ ਜਿਹਾ ਵਿਰੋਧ ਜਨਾ ਬਤਿਆ ਰਿਹਾ ਹੈ ਸੇਫਟੀ ਕੋ ਬੰਦਾਇਆ ਮੈਂ ਜਦੋਂ ਉਸ ਨੂੰ ਹਾਂਜੀ ਸਾਡਾ ਨਾਲ ਗੱਲਬਾਤ ਚੱਲ ਰਹੀ ਹੈ ਜੀ ਉਹਨੂੰ ਪੁੱਛ ਰਿਹਾ ਕੀ ਆਪਣਾ ਇਸ਼ੂ ਹੈਗਾ ਫਿਰ ਉਹਨੂੰ ਔਨ ਮੈਰਿਟ ਆਪਾਂ ਜਿਹੜਾ ਹੈ ਜੀ ਉਹਦੇ ਵਿੱਚ ਅੰਦਰ ਵੀ ਗਿਆ ਸੀਗੀ ਇਹ ਫੈਸਲਮ ਦੇ ਵਾਸਤੇ ਉਹ ਕਰ ਰਹੇ ਹੈ ਜੀ ਹੁਣੀ ਇਹਨਾਂ ਨਾਲ ਗੱਲਬਾਤ ਹੋ ਰਹੀ ਹੈ ਕਲੀਅਰ ਕਰਕੇ ਤੁਹਾਨੂੰ ਦੱਸ ਦਾਂਗੇ ਜੀ ਹੋਏਗਾ ਥੈਂਕ ਯੂ